ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਨਵੀਂ ਅਪਡੇਟ। ਸਭ ਤੋਂ ਪਹਿਲਾਂ ਨਵੀਆਂ ਜਾਣਕਾਰੀਆਂ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਅਸੀਂ ਤੁਹਾਨੂੰ ਜਾਣਕਾਰੀ ਦੇ ਸਕੀਏ ਕਿ ਕੀ ਰਹੇਗਾ ਪੰਜਾਬ ਅੱਜ ਦਾ ਮੌਸਮ, ਕਿੱਥੇ ਪਵੇਗਾ ਮੀਂਹ, ਕੀ ਹਾਲਾਤ ਨੇ ਹੜ੍ਹਾਂ ਦੇ, ਕਿਹੜੇ ਡੈਮ ਦੇ ਕੀ ਹਾਲਾਤ ਨੇ ਅਤੇ ਹੋਰ ਜਾਣਕਾਰੀਆਂ। ਸਭ ਤੋਂ ਪਹਿਲਾਂ ਗੱਲ ਕਰੀਏ ਮੀਂਹ ਦੀ। 6 ਸਤੰਬਰ ਦਿਨ ਭਰ ਬਾਰਿਸ਼ ਤੋਂ ਬਾਅਦ 7 ਸਤੰਬਰ ਕਿੱਥੇ ਪਵੇਗਾ ਮੀਂਹ? ਪੰਜਾਬ ਵਿੱਚ ਅੱਜ ਬੱਦਲਵਾਈ ਬਣੀ ਰਹੇਗੀ। ਤੜਕਸਾਰ 2 ਵਜੇ ਜਲੰਧਰ, ਸ਼ਾਹਕੋਟ ਵਿੱਚ ਮੀਂਹ ਦੀ ਪੂਰੀ ਸੰਭਾਵਨਾ ਹੈ। ਉਸ ਤੋਂ ਬਾਅਦ 9 ਵਜੇ ਤੱਕ ਅੰਮ੍ਰਿਤਸਰ, ਲੁਧਿਆਣਾ, ਬਰਨਾਲਾ, ਮੁਕਤਸਰ, ਬਠਿੰਡਾ, ਮਾਨਸਾ ਵਰਗੇ ਇਲਾਕਿਆਂ ਵਿੱਚ ਵੀ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਹ ਮੀਂਹ ਦੇ ਬੱਦਲ ਸ਼ਾਮੀ 5 ਵਜੇ ਤੱਕ ਬਣੇ ਰਹਿਣਗੇ। ਦਰਿਆਵਾਂ ਦੀ ਸਥਿਤੀ ਦੀ ਗੱਲ ਕਰੀਏ ਤਾਂ ghagar ਦਰਿਆ ਦੀ ਸਥਿਤੀ ਇਸ ਵੇਲੇ ਤਣਾਅਪੂਰਨ ਹੈ, ਕਿਉਂਕਿ ਦਰਿਆ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ। ਹੜ੍ਹ ਦੀ ਸੰਭਾਵਨਾ ਇਲਾਕਾ ਪ੍ਰਸ਼ਾਸਨ ਅਤੇ ਲੋਕਾਂ ਨੂੰ ਸਤਾ ਰਹੀ ਹੈ। ਗੱਲ ਕਰੀਏ ਤਾਂ ਮਾਝੇ ਦੀ ਕਈ ਪਿੰਡਾਂ ਵਿੱਚ ਪਾਣੀ ਦਾ ਨਿਕਾਸ ਹੋ ਚੁੱਕਿਆ ਹੈ, ਪਰ ਹਜੇ ਵੀ ਗਾਰ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਦਰਿਆਵਾਂ ਦੇ ਨਾਲ ਨਾਲ ਲੱਗਦੇ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਹੋਰ ਵਧੇਰੇ ਜਾਣਕਾਰੀਆਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।